ਇਹ ਮੋਦੀ ਹਕੂਮਤ ਇਹ ਕਹਿ ਦੂਗੀ ਮੈਂ ਸਿੱਖਾਂ ਨੂੰ ਹਰਾਤਾ, ਮੈਂ ਹਰਿਆਣੇ ਨੂੰ ਹਰਾਤਾ, ਮੈਂ ਪੰਜਾਬ ਨੂੰ ਹਰਾਤਾ। ਮੂਹਰੇ ਜਾ ਰਹੇ ਆ ਕਿ ਪੰਜਾਬ ਸਾਡਾ ਵੱਡਾ ਭਰਾ ਹੈ, ਸਾਨੂੰ ਮੋਢਿਆਂ ਤੇ ਚੱਕ ਕੇ Delhi ਦੇ ਬਾਰਡਰ ਹਰਿਆਣਾ ਪਾਰ ਕਰਾਊਗਾ ਜੀ। ਮਾਣ ਹੈ ਹਰਿਆਣੇ ਆਪਦੇ ਭਰਾ ਤੇ ਛੋਟੇ।
ਸਰਕਾਰ ਤਾਂ ਕਹਿੰਦੀ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆ, ਹੱਕ ਦੀਆਂ ਗੱਲਾਂ ਕਰਦੇ ਆ, ਪਰ ਕਿਸਾਨ ਧੱਕਾ ਕਰਦੇ।
ਜੇ ਹੱਕ 'ਚ ਹੁੰਦੇ ਨਾ ਵੀਰ ਜੀ, ਕੱਲ੍ਹ ਇਹ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ 315 ਦੇ ਫਾਇਰ ਨਾ ਮਾਰਦੇ, SLR ਦੇ ਫਾਇਰ ਨਾ ਮਾਰਦੇ, 12 ਬੋਰ ਦੇ ਫਾਇਰ ਨਾ ਮਾਰਦੇ, ਜਿਹਦੇ ਵਿੱਚ ਦੋ ਕਿਸਾਨ ਸ਼ਹੀਦ ਵੀ ਹੋ ਗਏ। ਤੁਹਾਡੇ ਕੋਲੇ ਵੀਰ ਜੀ ਅੱਜ 9 ਆ ਜਾਣਗੇ, ਪਰ ਉਹਦੀ ਯੋਧੇ ਦੀ ਘਾਟ ਤਾਂ ਰੜਕਦੀ ਹੈ। ਜੇ ਅੱਜ ਉਹ ਯੋਧਾ ਹੁੰਦਾ ਤਾਂ ਉਹ ਸਾਡੇ ਮੂਹਰੇ ਲੱਗਿਆ ਹੁੰਦਾ। ਜ਼ਰੂਰ ਫਤਿਹ ਕਰਾਂਗੇ, ਤੁਹਾਡੇ ਸਾਹਮਣੇ ਇਹ ਮੋਰਚਾ ਫਤਿਹ ਹੋਊਗਾ ਜੀ, ਜ਼ਰੂਰ ਦਿੱਲੀ ਜਾਵਾਂਗੇ।
ਅਸੀਂ ਹਿੱਲਣਾ ਨਹੀਂ ਗਾ, ਤੋੜ ਕੇ ਛੱਡਣਾ, ਭਾਵੇਂ ਸਾਨੂੰ 2 ਮਹੀਨੇ ਲੱਗਣ, ਭਾਵੇਂ 2-3 ਮਹੀਨੇ ਲੱਗਣ, ਭਾਵੇਂ ਸਾਨੂੰ ਇੱਥੇ ਹੀ ਸ਼ਹੀਦੀ ਕਰਨੀ ਪਈ, ਜਾਣਾ ਹੁਣ ਬਾਰਡਰਾਂ ਦੇ ਉੱਤੇ ਹੀ।
ਜ਼ਰੂਰ ਕਰਾਂਗੇ, ਇੱਥੋਂ ਪੁੱਠੇ ਨਹੀਂ ਜਾਂਦੇ ਜੀ, ਨਾ ਇੱਥੇ ਬੈਠਾਂਗੇ। Delhi ਤੇ ਚੜ੍ਹਾਈ ਕਰਾਂਗੇ, ਚਾਹੇ ਜਾਨਾਂ ਲੱਗਣ, ਚਾਹੇ ਸ਼ਹੀਦੀਆਂ ਪਾਈਏ, ਚਾਹੇ ਕੁਛ ਕਰੀਏ, ਪਰ Delhi ਤੇ ਜਾਣਾ ਹੈ ਜੀ। ਜੇ ਅੱਜ ਮੂੰਹ ਮੋੜ ਲਿਆ ਨਾ ਡਰ ਕੇ, ਜਾਂ ਤਾਂ ਇੱਥੇ ਬਹਿ ਗਏ ਜਾਂ ਘਰਾਂ ਨੂੰ ਮੁੜ ਗਏ, ਇਹ ਮੋਦੀ ਹਕੂਮਤ ਇਹ ਕਹਿ ਦੂਗੀ ਮੈਂ ਸਿੱਖਾਂ ਨੂੰ ਹਰਾਤਾ, ਮੈਂ ਹਰਿਆਣੇ ਨੂੰ ਹਰਾਤਾ, ਮੈਂ ਪੰਜਾਬ ਨੂੰ ਹਰਾਤਾ। ਹਾਰ ਕੇ ਨਹੀਂ ਜਾਵਾਂਗੇ, ਚੜ੍ਹਾਈ ਤਾਂ ਜ਼ਰੂਰ ਕਰਾਂਗੇ ਜੀ। ਟਾਈਮ ਲੱਗ ਸਕਦਾ ਹੈ, ਬੈਰੀਗੇਟ ਅੱਜ ਟੁੱਟ ਵੀ ਸਕਦੇ ਆ, ਨਹੀਂ ਵੀ ਟੁੱਟ ਸਕਦੇ। ਅੱਜ ਨਹੀਂ ਟੁੱਟਣੇ, ਕੱਲ ਨੂੰ ਤੋੜ ਦਾਂਗੇ, ਪਰ ਤੋੜ।
Haryana ਸਾਥ ਦੇ ਰਿਹਾ?
ਫੁੱਲ ਜੀ ਫੁੱਲ। ਹਰਿਆਣਾ ਛੋਟਾ ਭਰਾ,
ਖੱਟਰ ਕਹਿੰਦਾ ਵੀ ਟਰੈਕਟਰ ਨਹੀਂ ਚੱਲਣ ਦੇਣੇ ਉੱਧਰ।
ਪਰ ਫਿਰ ਵੀ ਸਾਡੇ ਹਰਿਆਣੇ ਦੇ ਨਵਦੀਪ ਵਰਗੇ ਵੀਰ, ਸਾਰੇ ਹਰਿਆਣੇ ਦੇ ਨੌਜਵਾਨ ਕੱਲ ਦੇ ਡਟੇ ਹੋਏ ਆ, ਮੂਹਰੇ ਜਾ ਰਹੇ ਆ ਕਿ ਪੰਜਾਬ ਸਾਡਾ ਵੱਡਾ ਭਰਾ ਹੈ, ਸਾਨੂੰ ਮੋਢਿਆਂ ਤੇ ਚੱਕ ਕੇ Delhi ਦੇ ਬਾਰਡਰ ਹਰਿਆਣਾ ਪਾਰ ਕਰਾਊਗਾ ਜੀ। ਮਾਣ ਹੈ ਹਰਿਆਣੇ ਆਪਦੇ ਭਰਾ ਤੇ ਛੋਟੇ ਤੇ।
ਤੇ ਮੋਦੀ ਸਰਕਾਰ ਤਾਂ ਕਹਿੰਦੀ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆ, ਹੱਕ ਦੀਆਂ ਗੱਲਾਂ ਕਰਦੇ ਆ, ਪਰ ਕਿਸਾਨ ਧੱਕਾ ਕਰਦੇ ਨੇ।
ਜੇ ਹੱਕ 'ਚ ਹੁੰਦੇ ਨਾ ਵੀਰ ਜੀ, ਕੱਲ੍ਹ ਇਹ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ 315 ਦੇ ਫਾਇਰ ਨਾ ਮਾਰਦੇ, SLR ਦੇ ਫਾਇਰ ਨਾ ਮਾਰਦੇ, 12 ਬੋਰ ਦੇ ਫਾਇਰ ਨਾ ਮਾਰਦੇ, ਜਿਹਦੇ ਵਿੱਚ ਦੋ ਕਿਸਾਨ ਸ਼ਹੀਦ ਵੀ ਹੋ ਗਏ। ਤੁਹਾਡੇ ਕੋਲੇ ਵੀਰ ਜੀ ਅੱਜ 9 ਆ ਜਾਣਗੇ। 250 ਨੌਜਵਾਨ ਹਰਿਆਣੇ ਦੇ।
ਤੁਹਾਡੀ ਤਿਆਰੀ ਆ ਪੂਰੀ ਟਰੈਕਟਰਾਂ ਦੀ?
ਪੂਰੀ ਤਿਆਰੀ ਹੈ ਜੀ ਅੱਜ ਪੂਰੀ, ਅੱਜ ਕੱਟਾ ਕੱਟੀ ਕੱਢਾਂਗੇ ਜੀ, ਪੂਰੀ ਤਿਆਰੀ ਹੈ, ਜਾਵਾਂਗੇ।
ਬੈਰੀਗੇਡ ਤੋੜਨ ਵਾਸਤੇ ਸਾਧਨ?
ਸਾਧਨ ਜੀ JCB, hydra, ਚੈਨ ਵਾਲੀਆਂ ਕਰੇਨਾਂ, ਬਾਕੀ ਸਾਡੀ ਟਰੈਕਟਰ ਮਸ਼ੀਨਰੀ, ਬਾਕੀ ਜੋ ਵੀ ਤਾਣਾ ਬਾਣਾ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਮੈਸੇਜ ਦੇਣਾ ਚਾਹੁੰਦਾ ਜੀ, ਹਰਿਆਣੇ ਵਾਲੇ ਵੀਰ ਜੇ ਮੇਰੀ ਆਵਾਜ਼ ਸੁਣਦੇ ਨੇ ਚੈਨਲ ਰਾਹੀਂ, ਵੀਰ ਬਣ ਕੇ ਸਾਨੂੰ ਸਪਰੇਅ ਪੰਪਾਂ ਦਾ ਇੰਤਜ਼ਾਮ ਕਰ ਦਿਓ। ਉਹ ਸਪਰੇਅ ਪੰਪ ਦੀ ਜਿਹੜੀ ਗੰਨ ਹੈ ਜੀ, ਜਦੋਂ ਇਹ ਅੱਥਰੂ ਗੈਸ ਦਾ ਗੋਲਾ ਛੱਡਣਗੇ, ਉਹ ਗੰਨ ਨੂੰ ਪੁੱਠੀ ਧੱਕ ਦੂਗੀ ਉਹਨਾਂ ਕਣੀਏ ਜੀ। ਉਹ ਮੇਰੀ ਇਹ ਬੇਨਤੀ ਹੈ ਜੀ ਹਰਿਆਣੇ ਵਾਲੇ ਵੀਰਾਂ ਨੂੰ ਕਿ ਸਪਰੇਅ ਪੰਪਾਂ ਦਾ ਇੰਤਜ਼ਾਮ ਕਰ ਦਿਓ, ਪਾਣੀ ਦੇ ਪੰਪ ਭਰ ਕੇ ਉਹ ਟਰੈਕਟਰ ਤੇ ਸਪਰੇਅ ਪੰਪ ਚੱਲਣਗੇ ਜੀ। ਉਹ ਗੰਨ ਉਹ ਇਹਨਾਂ ਹਕੂਮਤ ਦਾ ਮੂੰਹ ਮੋੜ ਦੂਗੀ, ਉਹ ਗੋਲੇ ਨੂੰ ਡਿੱਗਦੇ ਨੂੰ ਪਰਾਂ ਚੱਕ ਕੇ ਮਾਰੂਗੀ ਜੀ।
ਪੂਰੀ ਫੌਜ ਦੀ ਤਰ੍ਹਾਂ ਤਿਆਰੀ ਆ ਤੁਹਾਡੀ?
ਤਿਆਰੀ ਹੈ ਜੀ, ਮਤਲਬ ਸਾਡੇ ਵੀ ਦਿਮਾਗ ਦੇ ਵਿੱਚ।
ਇੱਕ ਇਹਨਾਂ ਦੇ ਅਫਸਰ ਦੀ ਕੱਲ ਖਬਰ ਲੱਗੀ ਵੀ ਸੀ, ਉਹ ਕਹਿੰਦਾ ਅਸੀਂ ਡੰਡਾ ਐ ਮਾਰਦੇ ਨਹੀਂ, ਖੋਦਾ ਮਾਰਾਂਗੇ,
ਪਰ ਮੂੰਹ ਮੋੜ ਦਾਂਗੇ ਜੀ। ਇਹ ਡਰਨ ਵਾਲੀ ਕੌਮ ਨਹੀਂ ਜੀ, ਬੰਦਾ ਬਹਾਦਰ ਦੇ ਵਾਰਸਾਂ, ਗੁਰੂ ਗੋਬਿੰਦ ਸਿੰਘ ਦੇ ਵਾਰਸਾਂ। ਅੱਜ ਦੀਪ ਸਿੱਧੂ ਵੀਰ ਦੀ ਗੱਲ ਯਾਦ ਆਉਂਦੀ ਹੈ, ਭੱਜਣ ਵਾਲੀ ਧਰਤੀ ਉੱਡਣ ਵਾਲੇ ਨੂੰ ਅਸਮਾਨ ਆ। ਇਹ ਸਾਨੂੰ ਦੋਵੇਂ ਚਾਹੀਦੇ ਨੇ, ਜਿੱਥੋਂ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜੇ ਆ ਜੀ। ਪਰ ਉਹਦੀ ਯੋਧੇ ਦੀ ਘਾਟ ਤਾਂ ਰੜਕਦੀ ਹੈ ਸਰ। ਜੇ ਅੱਜ ਉਹ ਯੋਧਾ ਹੁੰਦਾ ਤਾਂ ਉਹ ਸਾਡੇ ਮੂਹਰੇ ਲੱਗਿਆ ਹੁੰਦਾ। ਜ਼ਰੂਰ ਫਤਿਹ ਕਰਾਂਗੇ, ਤੁਹਾਡੇ ਸਾਹਮਣੇ ਇਹ ਮੋਰਚਾ ਫਤਿਹ ਹੋਊਗਾ ਜੀ, ਜ਼ਰੂਰ ਦਿੱਲੀ ਜਾਵਾਂਗੇ ਜੀ।
ਤੁਹਾਡਾ ਬਾਬਾ ਜੀ ਕੀ ਕਹਿਣਾ ਜੀ?
ਇਹੋ ਕਹਿਣਾ ਜੀ ਮਹਾਰਾਜ, ਸਾਡੇ ਇਹ ਦਸਵੇਂ ਪਾਤਸ਼ਾਹੀ ਫੌਜ ਸਾਡੀ, ਅਸੀਂ ਪਿਛਾਂਹ ਨਹੀਂ ਹਟਣਾ, ਨਹੀਂ ਹਟਣਾ। ਸਾਡੀ ਫੌਜ ਬਿਲਕੁਲ ਤਿਆਰੀ ਆ ਗਾੜੀ ਸਾਡੀ। ਇਹਨੇ ਮੋਦੀ ਨੂੰ, ਇਹਨੂੰ ਪਤਾ ਨਹੀਂ ਲੱਗਦਾ, ਇਹਨੂੰ ਇਹਨੇ ਜੇ ਇਹਨੂੰ ਬਣਾਇਆ ਸੀ, ਇਹਨੂੰ ਪ੍ਰਧਾਨ ਮੰਤਰੀ ਬਣਾਇਆ ਵਾ, ਇਹਨੂੰ ਇਸ ਤਰ੍ਹਾਂ ਬਣਾਇਆ ਵਾ, ਇਹਨੂੰ ਇਸ ਕੰਮ ਵਾਸਤੇ ਬਣਾਇਆ ਵਾ ਵੀ ਸਾਨੂੰ ਗੋਲੀਆਂ ਮਾਰ, ਸਾਨੂੰ ਭਾਵੇਂ ਜੋ ਗਾੜੀ ਨੂੰ ਗੈਸ ਮਾਰ, ਸਾਨੂੰ ਅੰਨੇ ਕਰਨ ਦਿਆ ਵਾ। ਇਹਨੂੰ ਅੰਨੇ ਕਰਨ ਵਾਸਤੇ ਬਣਾਇਆ, ਇਹਨੂੰ ਸਬਕ ਸੁਣਾਉਣ ਵਾਸਤੇ। ਹੁਣ ਅਸੀਂ ਧਰਨਾ ਦੇਣ ਵਾਲੇ ਸਿੰਘ ਅਸੀਂ ਬੈਠੇ ਆ। ਅਸੀਂ ਬਿਲਕੁਲ ਸਾਡੀ ਫੌਜ ਨਿਹੰਗਾਂ ਸਿੰਘਾਂ ਦੀ ਫੌਜ ਵੀ ਆਉਂਦੇ ਹੀ ਆ, ਅਸੀਂ ਸਾਰੇ ਆਵਾਂਗੇ। ਅਸੀਂ ਹੁਣ ਅੱਗੇ ਬਾਰਡਰ ਤੋੜ ਕੇ ਸਾਡੀ ਸੰਗਤ ਜਿੰਨੀ ਹੋਊਗੀ, ਇਹ ਬਿਲਕੁਲ ਸਾਨੂੰ 2-4 ਦਿਨ ਲੱਗ ਸਕਦੇ ਆ। ਇਹ ਨਹੀਂ ਪਤਾ ਅੱਜ ਵੀ ਲੱਗੂ। ਅਸੀਂ ਹਿੱਲਣਾ ਨਹੀਂਗਾ, ਇਹਨੂੰ ਤੋੜ ਕੇ ਛੱਡਣਾ ਵਾ। ਅਸੀਂ ਹਿੱਲਣਾ ਨਹੀਂਗਾ, ਤੋੜ ਕੇ ਛੱਡਣਾ, ਭਾਵੇਂ ਸਾਨੂੰ 2 ਮਹੀਨੇ ਲੱਗਣ, ਭਾਵੇਂ 2-3 ਮਹੀਨੇ ਲੱਗਣ, ਭਾਵੇਂ ਸਾਨੂੰ ਇੱਥੇ ਹੀ ਸ਼ਹੀਦੀ ਕਰਨੀ ਪਈ, ਜਾਣਾ ਹੁਣ ਬਾਰਡਰਾਂ ਦੇ ਉੱਤੇ ਅਸੀਂ ਬਿਲਕੁਲ।
ਬਾਬੇ ਜਵਾਨੀ ਵਾਲਾ ਜੋਸ਼ ਆ ਪੂਰਾ?
ਪੂਰਾ ਬਿਲਕੁਲ। ਅਸੀਂ ਐਵੇਂ ਬਾਬੇ ਦੀਪ ਸਿੰਘ ਆ, ਅਸੀਂ ਐਵੇਂ ਨਿੱਕੇ ਛੋਟੀ ਛੋਟੀ ਖੇਡ ਥੋੜੀ ਆ। ਸਾਡਾ ਗੁਰੂ ਕਿੱਦਾਂ ਝਗਦਾ ਰਿਹਾ ਵਾ, ਕਿੰਨੇ ਖੰਡਾ ਸੀ, 18 ਸੇਰ ਦਾ ਖੰਡਾ ਜਿਹੜਾ ਸੀਗਾ, ਉਹਨੇ ਸਾਡੇ ਸਿੰਘ ਨੇ ਇੱਕ ਤਾਂ ਸ਼ਹੀਦੀਆਂ ਪ੍ਰਾਪਤ ਕਰਕੇ ਸੀਰ ਆਪਦੇ ਤਲੀ ਤੇ ਰੱਖ ਕੇ ਤੇ ਮੁਸਲਮਾਨਾਂ ਦਾ ਸੀ ਉਹ ਇਹਦੇ ਪਛਾਣ ਜੋ ਸਾਡਾ ਸਿੰਘ ਦਾ ਪਤਾ ਕੀ ਇਹਦੀ ਤਾਕਤ ਆ, ਇਹਦੇ ਅਜੇ ਵੀ ਲੜੀ ਜਾਂਦਾ ਵੇਖ ਗਾੜੀ, ਅਜੇ ਵੀ ਮੇਰਾ ਸ਼ੇਰ ਇੰਨਾ ਗੱਜਦਾ ਸੀਗਾ ਤੇ ਮੌਤ ਜਾਂਦਾ ਜਾਂਦਾ ਫੇਰ ਕਿੰਨੀਆਂ ਸ਼ਹੀਦੀਆਂ ਉਹਨਾਂ ਸਿੰਘਾਂ ਨੂੰ ਉੱਪਰ ਮਾਰ ਕੇ ਗਿਆ ਸੀ ਮੁਸਲਮਾਨਾਂ ਨੂੰ। ਮੇਰਾ ਸ਼ੇਰ ਉਹ ਬਾਬਾ ਦੀਪ ਸਿੰਘ, ਅਸੀਂ ਉਹਦੇ ਸਿੰਘ ਆ, ਉਹ ਮੇਰੀ ਫੌਜ ਆ ਸਾਰੀ ਉਹਦੀ ਆ। ਵਾਹਿਗੁਰੂ ਉਹ ਨਿਆ ਉਹ ਖੁਸ਼ੀਆਂ ਜੈਕਾਰੇ ਬੁਲਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲੋ ਬਿਰਧ ਬਣੇ ਦੀ ਲਾਜ। ਸ਼ਹੀਦੋ ਸਿੰਘੋ ਚਿੱਤੋ ਗੁਪਤੋ ਸਰਬੱਤ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ।
ਸਤਿਗੁਰੂ, ਫੌਜਾਂ ਰੱਖਿਓ ਤਿਆਰ ਪਈ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪਿਓ ਕਾਲੋ ਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਨਿਹੰਗ ਸਿੰਘਾਂ ਦੀਆਂ ਤੇ ਕਿਸਾਨ ਜਥੇਬੰਦੀਆਂ ਦੀਆਂ ਪੂਰੀਆਂ ਤਿਆਰੀਆਂ ਨੇ। ਇਹਨਾਂ ਦਾ ਕਹਿਣਾ ਕਿ ਅਸੀਂ ਹਰ ਹਾਲਤ ਦੇ ਵਿੱਚ ਜਿਹੜਾ ਦਿੱਲੀ ਉੱਥੇ ਪਹੁੰਚ ਕੇ ਰਹਾਂਗੇ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਕਾਫਲਾ ਜਿਹੜਾ ਪਿੱਛੇ ਤੱਕ ਇਹਨਾਂ ਦਾ ਬਣਿਆ ਹੋਇਆ ਤੇ ਉੱਧਰ ਕਿਸਾਨ ਜਥੇਬੰਦੀਆਂ ਲਗਾਤਾਰ ਗੱਲਬਾਤ ਕਰ ਰਹੀਆਂ ਨੇ। ਇਹਨਾਂ ਨੂੰ ਜੋ ਵੀ ਸੱਦਾ ਆਊਗਾ, ਉਹਦੇ ਤਹਿਤ ਇਹ ਆਪਣਾ ਅੱਗੇ ਜਿਹੜਾ ਵਧਣਗੇ। ਸਾਡੇ ਨਾਲ ਜੁੜੇ ਰਹੋ ਤੇ ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਜਿਹੜਾ shambhu border ਤੋਂ ਦਿੰਦੇ ਰਹਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।